ਸ਼ੇਰ ਲਿਖਿਆ ਹੈ ਇਸ ਨੌਜਵਾਨ ਤੇ ਕਿ ਵਿੱਚ ਆ ਜ਼ਿਲ੍ਹੇ ਜਲੰਧਰ ਦੇ ਜੱਟ ਨੇ ਜਨਮ ਲਿਆ ਪਿੰਡ ਬੱਗੇ, ਹੈ ਅੰਗਿਆਰ ਕਬੱਡੀ ਦਾ, ਨੱਚਦਾ ਫਿਰੇ ਜਾਫੀਆਂ ਅੱਗੇ, ਹੱਥ ਛੇਤੀ ਆਉਂਦਾ ਨਹੀਂ, ਪਿੰਡਾ ਲਚਕਦਾਰ ਹੈ ਬਾਹਲਾ, ਦੁੱਲਾ ਦੁੱਲਾ ਹੁੰਦੀ ਹੈ, ਗੱਲਾਂ ਝੂਠ ਕਹੇ ਨਾ ਕਾਲਾ। ਪਰ ਦੂਜੇ ਪਾਸੇ ਟਿੱਬਿਆਂ ਦਾ ਪੁੱਤ ਆਇਆ ਨੌਜਵਾਨ ਜੱਗੂ ਹਾਕਮ ਵਾਲੀਆ ਖੇਡ ਮੈਦਾਨ ਦੇ ਵਿੱਚ ਪਹਿਲਾ 1.5 ਪੁਆਇੰਟ ਦਾ ਜੱਫਾ ਲਾ ਕੇ ਪੁਆਇੰਟ ਆਪਣੀ ਟੀਮ ਦੇ। ਕੌਡੀ ਦਿਲ ਕਮਜ਼ੋਰ ਕਾਲਿਆ ਓਏ, ਖੇਡ ਨਹੀਂ ਸਕਦੇ ਕੌਡੀ, ਦਿਲ ਕਮਜ਼ੋਰ।
ਦਿਲ ਕਮਜ਼ੋਰ ਕਾਲੇ, ਜਿਗਰਾ ਵੱਡਾ ਚਾਹੀਦਾ ਹੈ। ਲਾ ਪੈ ਗਈ ਹੀਰੇ ਦੀ ਰੇਡ, ਦੁਨੀਆ ਦੇ ਵਿੱਚ ਹੁੱਲੇ ਹੁਲਾਰੇ ਨੇ, ਹੁੱਲੇ ਹੁਲਾਰੇ ਨੇ। ਆਹ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ, ਕਹਿਰ ਕਰੀ ਜਾਂਦਾ, ਕਹਿਰ ਕਰੀ ਜਾਂਦਾ। ਚੱਪਾ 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 ਚੱਪਾ, ਚਰਖਾ ਚੱਲਣ ਵਾਲੀ ਗੱਲ ਮੈਦਾਨ ਦੇ ਵਿੱਚ ਬੱਲੇ ਬੱਲੇ ਹੋਈ ਪਈ ਆ। ਨਹੀਂ ਰੀਸਾਂ, ਕਮਾਲ ਦਾ ਜੱਫਾ ਲੱਗਣ ਦੀ ਪੂਰੀ ਕੋਸ਼ਿਸ਼ ਚੱਲਦੀ ਹੋਈ। ਆਹ ਦੇਖਦੇ ਵੀ ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ ਆ, ਮਿੱਤਰਾਂ ਦੇ ਕਾਪੇ ਉੱਤੇ ਉਹੀ ਹੋਣੀ ਹੈ ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ।
ਜਿਹੜੀ ਗੱਲਬਾਤ ਦੀ ਤੂੰ
ਆਓ ਪੁਆਇੰਟ ਆ ਜੱਗੂ, ਜੱਗੂ ਹਾਕਮ ਵਾਲੀਆ।
ਹਾਕਮ ਵਾਲੀਆ ਜੱਗੂ ਟਿੱਬਿਆਂ ਦਾ ਲਹਿੰਦੇ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਚਾਰ ਜਾਫੀ ਹੈ ਕਿ ਤਿੱਖੇ ਨੇ ਤੀਰਾਂ ਵਰਗੇ, ਤੇਜ਼ ਸ਼ਮਸ਼ੀਰਾਂ ਵਰਗੇ, ਬਿੜਕ ਮੈਦਾਨੀ ਆ ਗਏ ਗੱਭਰੂ ਤਸਵੀਰਾਂ ਵਰਗੇ। ਠੰਡੀ ਠੰਡੀ ਹਵਾ ਵਗ ਰਹੀ ਹੈ, ਕਬੱਡੀ ਦਾ ਸਵਾਦ ਆਇਆ ਪਿਆ ਹੈ। ਤੀਜਾ ਮੈਚ ਹੈ। ਲਓ ਖੇਡ ਮੈਦਾਨ ਦੇ ਵਿੱਚ ਇਸ ਸਮੇਂ ਹਾਕਮ ਵਾਲੀਆ ਜੱਗੂ ਪੰਜਾਬ ਟਾਈਗਰ ਮਾਣ ਕਰਦੀ ਹੈ।
ਉਹਨਾਂ ਵੱਲੋਂ ਆਪ ਸਭ ਨੂੰ ਬੇਨਤੀ ਹੈ ਵੀ 32ਵੇਂ ਕੈਨੇਡਾ ਕੱਪ ਦੀਆਂ ਟਿਕਟਾਂ ਲੈ ਲਿਓ। ਲਓ ਰੇਡ ਪਾਉਣ ਲਈ ਰਵੀ ਦਿਓਰੇ ਵਾਲਾ, ਹਰਿਆਣੇ ਦਾ ਸ਼ੋਰਾ, ਮੁੰਡਾ ਗੁੱਜਰਾਂ ਦਾ।
ਵਧਿਆ ਹੋਇਆ। ਹੁਣ ਚਾਰਾਂ ਦੇ ਵਿੱਚੋਂ ਕੌਣ ਹਾਕਮ ਵਾਲੀਆ? ਇਹ ਜੱਗੂ ਆ, ਇਹ ਜੱਗੂ ਆ, ਇਹ ਜੱਗੂ ਆ। ਇਹ ਕਮਾਲ ਦਾ ਜੱਫਾ ਲਾ ਗਿਆ।